ਦੋਸਤੋ, ਮੇਰੇ ਨਾਲ ਗੁਆਂਢ ਪਿੰਡ ਦੇ ਵਿੱਚ ਰਾਏਕੇ ਕਲਾਂ ਦੇ ਵਿੱਚ ਇੱਕ ਸੌ ਪੰਜਾਹ ਤੋਂ ਵੀ ਵੱਧ ਪਸ਼ੂ ਮਰ ਚੁੱਕੇ ਆ। ਇੱਕ ਸੌ ਪੰਜਾਹ ਪਸ਼ੂਆਂ ਦੀ ਮੌਤ ਹੋ ਚੁੱਕੀ ਆ। ਇੱਕਦਮ ਹੀ ਪਸ਼ੂ ਮਰ ਜਾਂਦਾ, ਕਹਿੰਦੇ ਕੋਈ ਨਵੀਂ ਬਿਮਾਰੀ ਆ ਗਈ। ਮਾਹਿਰਾਂ ਦਾ ਕਹਿਣਾ ਸਭ ਤੋਂ ਪਹਿਲਾ ਕਾਰਨ ਕਹਿੰਦੇ ਨਾਈਟ੍ਰੇਟ ਪੋਇਜ਼ਨਿੰਗ ਕਰਕੇ ਹੀ ਪਸ਼ੂ ਮਰ ਰਹੇ ਆ। ਇੱਕ ਤਾਂ ਹੁਣ ਠੰਡ ਬਹੁਤ ਜ਼ਿਆਦਾ ਪੈ ਰਹੀ ਆ, ਉੱਪਰੋਂ ਸੂਰਜ ਨਹੀਂ ਨਿਕਲ ਰਿਹਾ। ਜਿਹੜਾ ਆਪਣਾ ਹਰਾ ਚਾਰਾ ਹੁੰਦਾ ਜਿਵੇਂ ਬਰਸੀਮ ਵਗੈਰਾ, ਤਾਂ ਉਹਦੀਆਂ ਜੜ੍ਹਾਂ ਦੇ ਵਿੱਚ ਨਾਈਟ੍ਰੋਜਨ ਵੈਸੇ ਹੀ ਬਹੁਤ ਜ਼ਿਆਦਾ ਹੁੰਦੀ ਆ। ਉੱਪਰੋਂ ਪਾ ਦਿੰਦੇ ਆਪਾਂ ਯੂਰੀਆ, ਜਿਹਦੇ ਕਰਕੇ ਆਪਾਂ ਮੁੱਢਾਂ ਕੋਲੋਂ ਵੱਢਦੇ ਹਾਂ ਤਾਂ ਸਾਰੇ ਹਰੇ ਦੇ ਵਿੱਚ ਨਾਈਟ੍ਰੋਜਨ ਮਾਤਰਾ ਜ਼ਿਆਦਾ ਹੁੰਦੀ ਆ, ਤਾਂ ਕਰਕੇ ਨਾਈਟ੍ਰੇਟ ਪੋਇਜ਼ਨਿੰਗ ਕਰਕੇ ਵੀ ਆਪਣੇ ਪਸ਼ੂਆਂ ਦੀ ਜਾਨ ਜਾ ਰਹੀ ਆ। ਪਰੰਤੂ ਮੇਰਾ ਉਹਨਾਂ ਮਾਹਿਰਾਂ ਨੂੰ ਇੱਕ ਸਵਾਲ ਆ ਕਿ ਇਕੱਲੀ ਯੂਰੀਆ ਰਾਏਕੇ ਕਲਾਂ ਦੇ ਪਿੰਡ ਵਿੱਚ ਹੀ ਜ਼ਿਆਦਾ ਸੀਗੀ, ਨਾਈਟ੍ਰੇਟ ਪੋਇਜ਼ਨਿੰਗ ਕਰਕੇ ਇਕੱਲੇ ਰਾਏਕੇ ਕਲਾਂ ਦੇ ਪਸ਼ੂ ਮਰ ਰਹੇ ਆ, ਕਿ ਦੂਜਾ ਜਿਹੜਾ ਸਾਰਾ ਪੰਜਾਬ ਆ ਉਹ ਔਰਗੈਨਿਕ ਖੇਤੀ ਕਰਦਾ, ਉਹ ਯੂਰੀਆ ਪਾਉਂਦਾ ਹੀ ਨਹੀਂ? ਤਾਂ ਦੋਸਤੋ, ਇਹ ਜਿਹੜਾ ਰੀਜ਼ਨ ਆ ਉਹ ਬਿਲਕੁਲ ਹੀ ਗਲਤ ਆ। ਨਾਈਟ੍ਰੇਟ ਪੋਇਜ਼ਨਿੰਗ ਆਪਣੇ ਸਾਰੇ ਪੰਜਾਬ ਦੇ ਪੱਠਿਆਂ ਦੇ ਵਿੱਚ ਹੀ ਆਊਗੀ, ਤਾਂ ਇਹਦੇ ਕਰਕੇ ਪਸ਼ੂ ਮਰ ਰਹੇ ਆ, ਇਹ ਮੈਨੂੰ ਨਹੀਂ ਲੱਗਦਾ। ਦੂਜਾ ਕਾਰਨ ਕਹਿੰਦੇ ਚਿੱਚੜ ਆ। ਹੁਣ ਚਿੱਚੜ ਵੀ ਇਕੱਲੇ ਰਾਏਕੇ ਕਲਾਂ ਪਿੰਡ ਦੇ ਪਸ਼ੂਆਂ ਦੇ ਨਹੀਂ ਲੱਗੇ, ਉਹ ਸਾਰੇ ਪੰਜਾਬ ਦੇ ਵਿੱਚ ਹੀ ਆ। ਹਾਂ, ਮੰਨਿਆ ਵੀ ਜਦੋਂ ਕੋਈ ਪਸ਼ੂ ਕਮਜ਼ੋਰ ਹੁੰਦਾ, ਜੇਕਰ ਉਹਦੇ ਚਿੱਚੜ ਆ, ਉੱਪਰੋਂ ਉਹਨੂੰ ਕੋਈ ਬਿਮਾਰੀ ਲੱਗ ਗਈ ਤਾਂ ਉਹਦੇ ਮਰਨ ਦੇ ਚਾਂਸ ਵੱਧ ਜਾਂਦੇ ਆ, ਕਿਉਂਕਿ ਇਹ ਵੀ ਖੂਨ ਚੂਸਦੇ ਆ, ਇਹਨਾਂ ਨਾਲ ਵੀ ਕਈ ਬਿਮਾਰੀਆਂ ਪੈਦਾ ਹੁੰਦੀਆਂ। ਪਰੰਤੂ ਇਹ ਇਕੱਲੇ ਰਾਏਕੇ ਕਲਾਂ ਦੇ ਵਿੱਚ ਪਸ਼ੂ ਮਰ ਰਹੇ ਆ, ਇਹ ਮੈਨੂੰ ਗੱਲ ਜਚੀ ਨਹੀਂ। ਅਤੇ ਤੀਜਾ ਵੱਡਾ ਕਾਰਨ ਮੂਹਰੇ ਆਉਂਦਾ ਠੰਡ। ਕਹਿੰਦੇ ਠੰਡ ਬਹੁਤ ਜ਼ਿਆਦਾ ਪੈ ਰਹੀ ਹੈ। ਇਹ ਆਪਾਂ ਨੂੰ ਵੀ ਪਤਾ ਵੀ ਠੰਡ ਇਸ ਵਾਰ ਬਹੁਤ ਜ਼ਿਆਦਾ ਪੈ ਰਹੀ ਆ, ਸੂਰਜ ਤਾਂ ਸੁੱਖ ਨਾਲ ਨਿਕਲਿਆ ਹੀ ਨਹੀਂ, ਪਰ ਇਕੱਲੇ ਰਾਏਕੇ ਕਲਾਂ ਵਿੱਚ ਹੀ ਠੰਡ ਵੱਧ ਪੈ ਰਹੀ ਹੈ, ਇਹ ਵੀ ਗੱਲ ਮੈਨੂੰ ਜੱਚਦੀ ਨਹੀਂ, ਕਿਉਂਕਿ ਠੰਡ ਤਾਂ ਪੰਜਾਬ, ਹਰਿਆਣਾ ਸਾਰੇ ਕਿਤੇ ਬਹੁਤ ਜ਼ਿਆਦਾ ਪੈ ਰਹੀ ਆ। ਇਹ ਵੀ ਕੋਈ ਇਸ ਦਾ ਕੋਈ ਵੱਡਾ ਕਾਰਨ ਨਹੀਂ। ਅਤੇ ਦੋਸਤੋ, ਜਿਹੜਾ ਮੇਨ ਕਾਰਨ ਆ ਨਾ ਰਾਏਕੇ ਕਲਾਂ ਦੇ ਵਿੱਚ ਪਸ਼ੂਆਂ ਦੇ ਮਰਨ ਦਾ, ਕੋਈ ਨਵੀਂ ਬਿਮਾਰੀ ਨਹੀਂ, ਇਹ ਮਰੇ ਆ ਮੂੰਹ ਖੋਰ ਦੇ ਕਰਕੇ। ਹੁਣ ਇਸ ਦੇ ਪਿੱਛੇ ਰਾਏਕੇ ਕਲਾਂ ਪਿੰਡ ਦੇ ਲੋਕ ਵੀ ਜ਼ਿੰਮੇਵਾਰ ਹੋ ਸਕਦੇ ਆ। ਉਹ ਕਿਵੇਂ? ਕਈ ਵਾਰ ਆਪਣੇ ਪਸ਼ੂ ਪਾਲਕ ਪਤਾ ਕੀ ਕਰਦੇ ਆ, ਜਦੋਂ ਡਾਕਟਰ ਵੈਕਸੀਨ ਲਾਉਣ ਆਉਂਦੇ ਆ ਤਾਂ ਲਵਾਉਂਦੇ ਨਹੀਂ, ਕਹਿੰਦੇ ਨਾ ਨਾ ਅਸੀਂ ਨਹੀਂ ਲਵਾਉਂਦੇ, ਇਹ ਵੈਕਸੀਨ ਲਾਉਣ ਨਾਲ ਤਾਂ ਸਾਡਾ ਪਸ਼ੂ ਦੁੱਧ ਘਟਾ ਜਾਂਦਾ। ਅਤੇ ਦੂਜਾ ਵੱਡਾ ਕਾਰਨ ਕਿ ਸਿਰਫ ਕਾਗਜ਼ੀ ਕਾਰਵਾਈ ਹੋਈ ਆ, ਕਾਗਜ਼ਾਂ ਦੇ ਵਿੱਚ ਹੀ ਵੈਕਸੀਨ ਲੱਗ ਗਈ, ਊਂ ਪਿੰਡ ਦੇ ਵਿੱਚ ਵੈਕਸੀਨ ਕਦੇ ਲਗਾਈ ਨਹੀਂ, ਆਹੀ ਮੂੰਹ ਖੁਰ ਵਾਲੀ। ਤਾਂ ਇਸ ਦੇ ਪਿੱਛੇ ਹੁਣ ਜ਼ਿੰਮੇਵਾਰ ਕੌਣ ਆ, ਤੁਸੀਂ ਆਪ ਹੀ ਦੇਖ ਲਓ। ਹੁਣ ਜੇਕਰ ਵੈਕਸੀਨ ਨਹੀਂ ਲਗਾਈ ਗਈ, ਸਿਰਫ ਕਾਗਜ਼ੀ ਕਾਰਵਾਈ ਕੀਤੀ ਗਈ ਹੈ, ਤਾਂ ਸਰਕਾਰ ਜ਼ਿੰਮੇਵਾਰ ਆ। ਹੁਣ ਡੇਢ ਸੌ ਤੋਂ ਵੱਧ ਪਸ਼ੂ ਮਰ ਗਏ, ਲਗਭਗ ਜੇਕਰ ਆਪਾਂ ਪਸ਼ੂਆਂ ਦਾ ਇਕੱਲਾ ਖਰਚਾ ਹੀ ਗਿਣੀਏ, ਜੇਕਰ ਆਪਾਂ ਪੰਜਾਹ ਹਜ਼ਾਰ ਪਸ਼ੂ ਦੀ ਔਸਤ ਬੱਗੇ ਕਿ ਇੱਕ ਪਸ਼ੂ ਪੰਜਾਹ ਹਜ਼ਾਰ ਦਾ ਸੀ, ਵੀ ਵਿੱਚ ਛੋਟੇ ਵੀ ਮਰੇ ਹੋਣਗੇ, ਵਿੱਚ ਵੱਡੇ ਵੀ, ਤਾਂ ਇਕੱਲੇ ਰਾਏਕੇ ਕਲਾਂ ਦੇ ਪਿੰਡ ਦੇ ਵਿੱਚ ਇਕੱਲੇ ਪਸ਼ੂ ਪਾਲਕ ਦਾ ਪਚੱਤਰ ਲੱਖ ਰੁਪਈਆਂ ਦਾ ਨੁਕਸਾਨ ਹੋ ਗਿਆ। ਉੱਪਰ ਜਿਹੜੀਆਂ ਦਵਾਈਆਂ ਦੇ ਖਰਚਾ ਆਇਆ ਉਹ ਅਲੱਗ, ਤੇ ਜਿਹੜਾ ਪਸ਼ੂ ਮਰਿਆ ਉਹ ਤੁਸੀਂ ਜਾਣਦੇ ਹੋ ਵੀ ਕਿੰਨਾ ਵੱਡਾ ਦੁੱਖ ਲੱਗਿਆ ਹੋਊਗਾ। ਤਾਂ ਦੋਸਤੋ, ਇਹ ਕੋਈ ਨਵੀਂ ਬਿਮਾਰੀ ਨਹੀਂ, ਤੁਸੀਂ ਵੀ ਆਪਣੇ ਪਸ਼ੂਆਂ ਦਾ ਖਿਆਲ ਰੱਖੋ। ਜੇਕਰ ਮਾੜੀ ਮੋਟੀ ਦਿੱਕਤ ਆਉਂਦੀ ਆ ਤਾਂ ਤੁਰੰਤ ਹੀ ਚੰਗੇ ਡਾਕਟਰ, ਪਸ਼ੂਆਂ ਦੇ ਮਾਹਿਰ ਨਾਲ ਸੰਪਰਕ ਕਰੋ। ਧੰਨਵਾਦ ਦੋਸਤੋ।